ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਉਸ ਤੋਂ ਪਹਿਲਾਂ ਦੱਸ ਦਈਏ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਕਲਾਕਾਰਾਂ ਬਾਰੇ ਜੋ ਛੋਟੀ ਉਮਰ ਦੇ ਵਿੱਚ ਹੀ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਗਏ ਤੇ ਕਿੱਥੇ ਉਹਨਾਂ ਨੇ ਆਖਰੀ ਸਾਹ ਲਏ, ਉਸ ਬਾਰੇ ਗੱਲ ਕਰਾਂਗੇ। ਸ਼ੁਰੂ ਕਰਦੇ ਹਾਂ ਅੱਜ ਦੀ ਗੱਲਬਾਤ। ਪਹਿਲੇ ਕਲਾਕਾਰ ਨੇ ਆਪਣੇ surjitbindrakhiya ਜੀ। surjitbindrakhiya ਦਾ ਪੰਜਾਬੀ ਇੰਡਸਟਰੀ ਵਿੱਚ ਬਹੁਤ ਵੱਡਾ ਨਾਮ ਸੀ। surjitbindrakhiya ਜੀ ਨੇ ਕਾਫੀ ਹਿੱਟ ਗੀਤ ਦਿੱਤੇ, ਜਿਨ੍ਹਾਂ ਵਿੱਚੋਂ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ ਨੀ ਤੇਰੇ 'ਚ ਤੇਰਾ ਯਾਰ ਬੋਲਦਾ। ਇਹਨਾਂ ਨੇ ਆਖਰੀ ਸਾਹ ਸੈਕਟਰ ਇਕਾਹਠ ਮੋਹਾਲੀ ਦੇ ਵਿੱਚ ਲਏ। ਅਗਲੇ ਕਲਾਕਾਰ ਨੇ ਸਿੱਧੂ ਮੂਸੇਵਾਲਾ ਜੀ। ਸਿੱਧੂ ਮੂਸੇਵਾਲੇ ਨੇ ਦੋ ਸਾਲਾਂ ਦੇ ਵਿੱਚ ਹੀ ਪੰਜਾਬੀ ਇੰਡਸਟਰੀ ਦੇ ਵਿੱਚ ਤੇ ਪੂਰੇ ਵਰਲਡ ਦੇ ਵਿੱਚ ਆਪਣਾ ਬਹੁਤ ਵੱਡਾ ਨਾਮ ਕਮਾਇਆ ਤੇ ਸਿੱਧੂ ਮੂਸੇਵਾਲੇ ਨੇ ਆਖਰੀ ਸਾਹ ਪਿੰਡ ਜਵਾਹਰਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਲਏ। ਸਿੱਧੂ ਮੂਸੇਵਾਲੇ ਦਾ ਬਹੁਤ ਵੱਡਾ ਨਾਮ ਤੇ ਇਹਨਾਂ ਨੇ ਕਾਫੀ ਹਿੱਟ ਗੀਤ ਦਿੱਤੇ ਪੰਜਾਬੀ ਇੰਡਸਟਰੀ ਨੂੰ ਤੇ ਪੂਰੇ ਮੁਲਕ ਨੂੰ। ਅਗਲੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਨੇ ਆਪਣੇ ਮਨਿੰਦਰ ਮੰਗਾ ਜੀ। ਇਹਨਾਂ ਨੇ ਆਖਰੀ ਸਾਹ ਪੀਜੀਆਈ ਵਿੱਚ ਇੱਕ ਇਲਾਜ ਦੌਰਾਨ ਲਏ ਤੇ ਮਨਿੰਦਰ ਮੰਗਾ ਜੀ ਦੇ ਵੀ ਕਾਫੀ ਹਿੱਟ ਗੀਤ ਰਹੇ ਪੰਜਾਬੀ ਇੰਡਸਟਰੀ ਦੇ ਵਿੱਚ ਤੇ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸੀ। ਅਗਲੇ ਆਪਣੇ ਪੰਜਾਬੀ ਕਲਾਕਾਰ ਨੇ ਜਸ਼ਨਦੀਪ ਜੀ। ਜਸ਼ਨਦੀਪ ਜੀ ਦਾ ਦੇਹਾਂਤ ਕੈਨੇਡਾ ਦੇ ਵਿੱਚ ਹਾਰਟ ਅਟੈਕ ਨਾਲ ਹੋਇਆ। ਜਸ਼ਨਦੀਪ ਦਾ ਵੀ ਕੁਝ ਸਮੇਂ ਬਹੁਤ ਵਧੀਆ ਨਾਮ ਰਿਹਾ ਤੇ ਇਹਨਾਂ ਦੇ ਜਦੋਂ ਦੀ ਮਿਸ ਪੂਜਾ ਦਾ ਟਾਈਮ ਸੀ, ਉਸ ਵੇਲੇ ਇਹਨਾਂ ਦੇ ਗੀਤ ਬਹੁਤ ਜ਼ਿਆਦਾ ਹਿੱਟ ਰਹੇ। ਅਗਲੇ ਪੰਜਾਬੀ ਕਲਾਕਾਰ ਨੇ ਆਪਣੇ ਰਾਜ ਬਰਾੜ ਜੀ। ਰਾਜ ਬਰਾੜ ਜੀ ਦਾ ਦੇਹਾਂਤ ਸੈਕਟਰ ਬੱਤੀ ਚੰਡੀਗੜ੍ਹ ਦੇ ਵਿੱਚ ਹੋਇਆ। ਰਾਜ ਬਰਾੜ ਦਾ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਸੀ ਤੇ ਬਹੁਤ ਸੋਹਣੀ ਤੇ ਬਹੁਤ ਬੁਲੰਦ ਤੇ ਬਹੁਤ ਇੱਕ ਸੈਡ ਸੌਂਗਾਂ ਲਈ ਬਹੁਤ ਵਧੀਆ ਆਵਾਜ਼ ਸੀ ਇਹਨਾਂ ਦੀ ਤੇ ਲੋਕ ਇਹਨਾਂ ਦੀ ਆਵਾਜ਼ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸੀ ਤੇ ਅੱਜ ਕੱਲ੍ਹ ਇਹਨਾਂ ਦੇ ਬੱਚੇ ਵੀ ਵਧੀਆ ਕੰਮ ਕਰ ਰਹੇ ਨੇ ਇੰਡਸਟਰੀ ਦੇ ਵਿੱਚ। ਅਗਲੇ ਪੰਜਾਬੀ ਕਲਾਕਾਰ ਨੇ ਆਪਣੇ ਧਰਮਪ੍ਰੀਤ ਜੀ। ਧਰਮਪ੍ਰੀਤ ਜੀ ਦਾ ਦੇਹਾਂਤ ਬਠਿੰਡਾ ਦੇ ਵਿੱਚ ਹੀ ਹੋਇਆ। ਇਹਨਾਂ ਦੇ ਦੇਹਾਂਤ ਦਾ ਵੀ ਲੋਕਾਂ ਵੱਲੋਂ ਬਹੁਤ ਦੁੱਖ ਮਨਾਇਆ ਗਿਆ ਤੇ ਕਿਉਂਕਿ ਧਰਮਪ੍ਰੀਤ ਦੀ ਆਵਾਜ਼ ਵੀ ਹਰ ਬੰਦੇ ਦੇ ਦਿਲਾਂ ਦੇ ਵਿੱਚ ਰਾਜ ਕਰਦੀ ਸੀ। ਕੋਈ ਵੀ ਟਰੈਕਟਰ ਟਰਾਲੀ ਹੈ ਨਾ, ਕਿਤੇ ਵੀ ਇਹਨਾਂ ਦਾ ਗੀਤ ਬਹੁਤ ਜ਼ਿਆਦਾ ਵੱਜਦਾ ਸੀ ਤੇ ਇਹਨਾਂ ਨੂੰ ਵੀ ਲੋਕ ਕਦੇ ਭੁੱਲ ਨਹੀਂ ਸਕਦੇ ਤੇ ਇਹਨਾਂ ਦੇ ਗੀਤ ਹਮੇਸ਼ਾ ਚੱਲਦੇ ਰਹਿਣਗੇ। ਸਾਰੇ ਹੀ ਕਲਾਕਾਰ ਲੋਕਾਂ ਦੇ ਬਹੁਤ ਦਿਲ ਦੇ ਨੇੜੇ ਨੇ ਤੇ ਜੇ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਜਾਣਕਾਰੀ ਕਿਸ ਕਲਾਕਾਰ ਬਾਰੇ ਜਾਂ ਕਿਸ ਮਹਾਨ ਸ਼ਖਸੀਅਤ ਬਾਰੇ ਚਾਹੁੰਦੇ ਹੋ, ਸਾਨੂੰ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।